ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ, ਸਪੇਨ ਦੀ ਜਿਹੜੀ immigration ਜਿਹੜੀ ਓਪਨ ਹੋ ਗਈ ਹੈ ਤੇ ਆਪਣੇ ਅਪ੍ਰੈਲ ਤੋਂ ਜਿਹੜੇ ਪੇਪਰ ਜਿਹੜੇ ਜਮ੍ਹਾਂ ਹੋਣੇ ਸ਼ੁਰੂ ਹੋ ਜਾਣੇ ਆ, ਤੇ ਛੇ ਸੌ ਪੰਜ ਹੁਣ ਇਹ ਪਈ ਹੋਈ ਆ ਕਿ PCCਆਂ ਦਾ ਕੀ ਕਰੀਏ। ਬੜੇ ਲੋਕਾਂ ਦੇ ਡਾਊਟ ਆ ਕਿ ਜਿਹੜੇ ਹੋਰ ਕੰਟਰੀਆਂ ਵਿੱਚ ਆਏ ਸੀ, ਉਧਰੋਂ ਇੱਧਰ ਨੂੰ ਆਏ ਆ, ਤੇ ਅਸੀਂ PCC ਦਾ ਕੀ ਕਰੀਏ? PCC ਜਿਹੜੀ ਹੈ ਕਿ ਜਿਹੜੀ ਆਪਣੀ ਇੰਡੀਆ ਤੋਂ ਬਣਦੀ ਆ, ਉਹ ਇੰਡੀਆ ਤੋਂ ਬਣਾਈਏ ਜਾਂ ਫਿਰ ਇੱਥੇ ਰਹਿ ਕੇ ਹੀ ਇੱਥੋਂ ਬਣਵਾਈਏ? ਤੇ ਸਾਡੇ ਨਾਲ ਮੌਜੂਦ ਨੇ ਸਾਡੇ ਨਾਲ ਭਾਈ ਆਪਣਾ ਗੁਰਜੀਤ ਸਿੰਘ ਜੀ, ਤੇ ਜਿਨ੍ਹਾਂ ਦਾ ਚੈਨਲ ਹੈਗਾ ਸਪੇਨ ਨਿਊਜ਼ ਗੁਰਜੀਤ ਸਿੰਘ। ਤੇ ਭਾਜੀ, ਤੁਹਾਡਾ ਧੰਨਵਾਦ ਹੈ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ ਤੇ ਆਦਾਬ, ਨਮਸਤੇ, ਸਤਿ ਸ੍ਰੀ ਅਕਾਲ, ਕਿਉਂਕਿ ਸਾਰਾ ਇਹ ਸਾਰੇ ਬੰਦੇ ਦੇਖਦੇ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, PCC ਦਾ ਦੱਸੋ ਕੀ ਕਰੀਏ ਪਹਿਲਾਂ।
ਅੱਛਾ, ਪਹਿਲ PCC ਤੇ ਦੱਸਣ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਹੂੰ
ਸਾਹਿਲ ਭਾਜੀ, ਜਿਹੜੇ ਤੁਸੀਂ ਜਿਹੜਾ ਇਹ ਕੰਮ ਕਰਦੇ, ਭਾਜੀ ਅਮਰੀਕ ਸਿੰਘ ਦਾ ਧੰਨਵਾਦ ਕਰਦਾ ਜਿਹਨੇ ਪੂਰਾ ਸਪੇਨ ਸਪੇਨ ਸੰਭਾਲਿਆ ਪਿਆ, ਬਹੁਤ ਵਧੀਆ ਕੰਮ ਕਰ ਰਹੇ ਆ।
ਹਾਂਜੀ
ਤੇ ਪੀਸੀਸੀਆਂ ਦੇ ਵਿੱਚ ਆਪਾਂ ਉਹਨਾਂ ਕੋਲ ਗਾਈਡਲਾਈਨਸ ਲੈਂਦੇ ਆ, ਵੀਰ ਉਹਨਾਂ ਦੇ ਨਕਸ਼ੇ ਕਦਮ ਦੇ ਆਪਾਂ ਚੱਲਦੇ ਆ।
ਹਾਂਜੀ
ਗੱਲ ਇਹ ਹੈ ਕਿ ਜਿਹੜੀ ਪੀਸੀਸੀਆਂ ਜਿਹੜੀਆਂ ਇਸ ਟਾਈਮ ਛੇ ਸੌ ਪੰਜ ਇਹ ਪਿਆ ਕਿ ਪੀਸੀਸੀਆਂ ਹੋਣ ਕਿਹੜੀਆਂ, ਇੱਥੋਂ ਬਣਦੀ ਕਿ ਇੰਡੀਆ ਤੋਂ ਬਣਦੀ ਹੈ।
ਹੂੰ
ਦੇਖੋ, ਜੇਕਰ ਤੁਸੀਂ ਪਹਿਲਾਂ PCC ਦੇ ਸਾਰਾ ਮੈਂ ਪ੍ਰਬੰਧ ਦੱਸ ਦਿੰਦਾ, ਇੰਡੀਆ ਤੋਂ ਜੇ ਬਣਦੀ ਉੱਥੇ ਵੀ ਦੋ ਬਣਦੀਆਂ, ਇੱਕ ਪਾਸਪੋਰਟ ਦੇ ਦਫ਼ਤਰ ਤੇ ਜਾ ਕੇ, ਆਫਿਸ ਤੇ ਜਾ ਕੇ, ਇੱਕ ਪੁਲਿਸ ਦੇ ਜਾ ਕੇ।
ਹੂੰ ਹੂੰ ਹਾਂਜੀ
ਜਿਹੜੇ ਲੋਕਾਂ ਨੇ ਸਪੇਨ ਦਾ ਜਾਂ ਇਸ ਕੰਟਰੀਆਂ ਦਾ ਕਿਸੇ ਦਾ ਵੀ ਤੁਸੀਂ ਰੈਜ਼ੀਡੈਂਸੀ ਲੈਣੀ ਹੈ ਤੇ ਤੁਹਾਨੂੰ ਪੁਲਿਸ ਸਟੇਸ਼ਨ ਦੀ ਤੁਹਾਡੇ ਕਰੈਕਟਰ ਦੀ PCC ਚਾਹੀਦੀ ਹੈ। ਜੇਕਰ ਤੁਸੀਂ ਕਿਸੇ ਦੇਸ਼ ਦਾ ਵੀਜ਼ਾ ਅਪਲਾਈ ਕਰਨਾ, ਫਿਰ ਤੁਹਾਨੂੰ ਪਾਸਪੋਰਟ ਕਲੀਅਰ ਦੀ ਚਾਹੀਦੀ। ਅੱਛਾ, ਜਦੋਂ ਕਿਸੇ ਦਾ ਦੇਸ਼ਾਂ ਦਾ, ਜਿੱਦਾਂ ਆਪਾਂ ਦੱਸਿਆ ਕਿ ਵੀਜ਼ਾ ਕਿਸੇ ਵੀ ਦੇਸ਼ ਦਾ ਤੁਸੀਂ ਲੈਣਾ, ਫਿਰ ਉਹ ਪਾਸਪੋਰਟ ਕਲੀਅਰ ਸਰਟੀਫਿਕੇਟ ਜਿਹੜਾ ਹੁੰਦਾ, ਪਾਸਪੋਰਟ ਦੀ PCC ਮੰਗਦੀ, ਤਾਂ ਕਿ ਤੁਸੀਂ ਪਾਸਪੋਰਟ ਕੋਈ ਦੋ ਨੰਬਰ ਦਾ ਤਾਂ ਨਹੀਂ ਬਣਾਇਆ ਕਿਤੇ ਕੋਈ ਵੀਜ਼ਾ ਲੈਣ ਲਈ, ਉਹ ਹੁੰਦਾ ਪਾਸਪੋਰਟ ਕਲੀਅਰ ਸਰਟੀਫਿਕੇਟ।
ਹਾਂਜੀ
ਪਰ ਜਿੱਦਾਂ ਆਪਾਂ ਸਪੇਨ ਦੇ ਵਿੱਚ ਆ, ਸਾਨੂੰ ਪੁਲਿਸ ਕਲੀਅਰ ਸਰਟੀਫਿਕੇਟ ਜਿਹੜਾ ਸਾਂਝ ਕੇਂਦਰ, ਸੇਵਾ ਕੇਂਦਰ ਹੈ ਤੁਹਾਡਾ ਪੁਲਿਸ ਸਟੇਸ਼ਨ ਜਿਹੜਾ ਉਹ ਬਣਾਉਂਦਾ, ਉਹ ਚਾਹੀਦੀ ਹੈ।
ਹੂੰ
ਜੋ ਉਸ ਤੋਂ ਬਾਅਦ ਸਾਨੂੰ ਇੰਪੁਸਤੀਆਰ, ਜਿਹਨੂੰ ਆਪਾਂ ਸਪੈਨ ਪੰਜਾਬੀ ਦੇ ਵਿੱਚ ਕਹਿੰਦੇ ਪਟਿਆਲਾ ਹਾਊਸ ਦੀ ਮੋਹਰ, ਡਾਇਰੈਕਟ ਉਹ ਲਗਾਉਣੀ ਹੈ।
ਹਾਂਜੀ।
ਬਹੁਤ ਸਾਰੇ ਇਦਾਂ ਦੇ ਏਜੰਟ ਹੈ ਜਿਹੜੇ ਤੁਹਾਨੂੰ ਪੈਸੇ ਠੱਗਣ ਦੀ ਕਹਿੰਦੇ ਹੁਣ ਡੀਸੀ ਦੇ ਕਾਊਂਟਰ ਸਾਈਨ ਹੋਣੇ ਆ, ਹੁਣ ਐਸਐਸਪੀ ਦਾ ਸਾਈਨ ਹੋਣੇ ਆ, ਫਿਰ ਜਾ ਕੇ ਸੈਕਟਰੀਏਟ ਚੰਡੀਗੜ੍ਹ ਦੇ ਹੋਣੇ ਆ, ਫਿਰ ਪਟਿਆਲਾ ਹਾਊਸ ਦੇ ਹੋਣੇ ਆ।
ਹੂੰ ਹੂੰ
ਮੈਂ ਤੁਹਾਨੂੰ ਇਹ ਗੱਲ ਕਲੀਅਰ ਕਰ ਦਿੰਦਾ ਕਿ ਜਿਹੜਾ ਸਪੇਨ ਹੈ ਉਹਨੂੰ ਜਦੋਂ ਤੁਹਾਨੂੰ ਪੁਲਿਸ ਸਟੇਸ਼ਨ ਵਾਲੇ PCC ਇਸ਼ੂ ਕਰਦੇ, ਡਾਇਰੈਕਟ ਤੁਸੀਂ ਆਪਣਾ ਸਟਿੱਕਰ ਲਵਾ ਸਕਦੇ ਆ ਪਟਿਆਲਾ ਹਾਊਸ ਦਾ, ਤੁਹਾਨੂੰ ਕੋਈ ਡੀਸੀ ਦੇ ਨਹੀਂ ਚਾਹੀਦੇ।
ਅੱਛਾ ਜੀ। ਹੂੰ
ਪਰ ਜੇਕਰ ਇਹਦੇ ਵਿੱਚ ਇਹ ਗੱਲ ਸੁਣ ਰਹੇ ਪੁਰਤਗਾਲ ਵਾਲੇ ਤੇ ਸੁਣ ਰਹੇ ਇਟਾਲੀਆ ਵਾਲੇ, ਉਹਨਾਂ ਨੂੰ ਸੇਮ ਪ੍ਰੋਸੀਜਰ ਕਰਨਾ ਪਏਗਾ, ਡੀਸੀ ਦੇ ਜਾਣਾ ਪਏਗਾ, ਸੈਕਟਰੀਏਟ ਜਾਣਾ ਪਏਗਾ ਫੇਰ। ਪਰ ਸਪੇਨ ਨੂੰ ਨਹੀਂ ਚਾਹੀਦਾ, ਸਪੇਨ ਨੂੰ ਡਾਇਰੈਕਟ ਉਹ ਜਿਹੜਾ ਪਟਿਆਲਾ ਹਾਊਸ ਦਾ ਸਟਿੱਕਰ ਲੱਗ ਜਾਏਗਾ।
ਅੱਛਾ ਜੀ। ਤੇ ਜਿਹੜਾ ਉਸ ਜਿਹੜਾ ਪਟਿਆਲਾ ਹਾਊਸ ਦੀ ਸਟੈਂਪ ਆ, ਉਹ ਇੱਥੋਂ ਹੀ ਤੁਹਾਡੇ ਕੋਲੋਂ ਇਸ਼ੂ ਹੋ ਜਾਏਗੀ ਜਾਂ ਨਹੀਂ ਹੋਵੇਗੀ?
ਪਟਿਆਲਾ ਹਾਊਸ ਦਾ ਸਾਡੇ ਕੋਲ ਐਮਈਏ ਦਾ ਜਿਹੜਾ ਆਪਾਂ ਲਾਇਸੈਂਸ ਲਿਆ ਵਾ, ਇੱਥੋਂ ਨਹੀਂ ਆਪਾਂ ਇਸ਼ੂ ਕਰ ਸਕਦੇ, ਪਰ ਜਿਹੜਾ ਸਾਨੂੰ ਉਹ PCC ਦੇਗਾ ਤੇ ਉਹਦਾ ਚੌਵੀ ਘੰਟੇ 'ਚ ਆਪਾਂ ਸਟਿੱਕਰ ਲਵਾ ਦਾਂਗੇ, ਸਾਨੂੰ ਦਿੱਲੀ ਭੇਜਣ ਦੀ ਨਹੀਂ ਲੋੜ ਹੈਗੀ, ਸਾਡਾ ਆਪਾਂ ਦਫ਼ਤਰ 'ਚ ਇਸ਼ੂ ਕਰਾ ਦੇਣਾ।
ਹਾਂਜੀ। ਅੱਛਾ ਜੀ, ਮਤਲਬ ਸਾਰਾ ਕੰਮ ਇੱਥੋਂ ਇੱਥੋਂ ਹੀ ਉਹ ਕੰਮ ਹੋ ਜਾਣਾ ਹੈ।
ਹਾਂਜੀ ਬਿਲਕੁਲ, ਆਪਾਂ ਦਫ਼ਤਰ 'ਚ ਇਸ਼ੂ ਕਰਾ ਦੇਣਾ।
ਬਾਕੀ ਤੁਹਾਨੂੰ ਦੱਸ ਦਈਏ, ਜਿਹੜੀ ਠੱਗਾਂ ਤੋਂ ਬਚਣ ਦੀ ਜ਼ਰੂਰਤ ਆ ਕਿ ਤੁਸੀਂ ਕਿਸੇ ਵੀ ਇਹੋ ਜਿਹੇ ਬੰਦੇ ਦੇ ਹੱਥ ਨਾ ਚੜ੍ਹ ਜਿਓ ਕਿ ਤੁਹਾਨੂੰ ਪੈਸੇ ਜ਼ਿਆਦਾ ਲੱਗ ਜਾਣ, ਤੁਹਾਡੇ ਪੈਸੇ ਬਰਬਾਦ ਹੋ ਜਾਣ। ਸੋਚ ਸਮਝ ਕੇ ਵਕੀਲ ਚੂਜ਼ ਕਰੋ, ਸੋਚ ਸਮਝ ਕੇ ਆਪਣਾ ਡਿਸੀਜਨ ਲਈਓ, ਕਿਉਂਕਿ ਇਹ ਤੁਹਾਡੇ ਲਈ ਗੋਲਡਨ ਚਾਂਸ ਆ। ਇਹ ਨਾ ਹੋਵੇ ਕਿ ਤੁਹਾਡੇ ਕੋਲੋਂ ਇਹ ਚਾਂਸ ਹੈ ਨਾ ਜਿਹੜਾ ਕਿ ਹੱਥੋਂ ਨਿਕਲ ਜਾਏ।
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਠੰਡੇ ਦਿਮਾਗ ਦੇ ਨਾਲ ਤੁਸੀਂ ਚੱਲਣਾ ਆ, ਇਹ ਨਾ ਹੋਵੇ ਕਿ ਤੁਸੀਂ ਗਰਮ ਦਿਮਾਗ ਨਾਲ ਚੱਲ ਕੇ ਆਪਣਾ ਕੰਮ ਖਰਾਬ ਕਰ ਲਓ।
ਹਾਂ, ਹੋੜ ਮਤ ਨਾ ਕਰਿਓ ਕਿ ਮੈਂ ਵੀ ਕਰ ਦੇਣਾ।
ਬਿਲਕੁਲ ਬਿਲਕੁਲ
ਬਾਕੀ ਇਦਾਂ ਦੀ ਗੱਲ ਹੈ, ਪਾਸਪੋਰਟਾਂ ਦੀ ਪ੍ਰੋਬਲਮ ਚੱਲ ਰਹੀ ਹੈ, ਉਹਦੇ ਵਿੱਚ ਅਸੀਂ ਉਹਨਾਂ ਨੂੰ ਈਮੇਲ ਕੱਢੀਆਂ, ਈ ਐਮ ਈ ਏ ਜਿਹੜੀ ਹੈਗੀ ਉਹਨਾਂ ਨੂੰ ਵੀ ਈਮੇਲ ਕੱਢ ਦਿੱਤੀ ਹੈ ਕਿ ਸਪੇਨ ਹੈ ਜਿਹੜੀ ਉਹ ਉੱਥੇ immigration ਖੁੱਲੀ ਹੈ ਸਾਡੇ ਲੋਕਾਂ ਨੂੰ, ਕਿਉਂਕਿ ਪਾਕਿਸਤਾਨ ਵਾਲੇ ਸ਼ਨੀ ਐਤਵਾਰ ਵੀ ਇਹ ਉਹ ਉਹਨਾਂ ਨੇ ਕੌਂਸਲੇਟ ਖੋਲਤੀ ਹੈ, ਤੇ ਆਪਾਂ ਕਾਹਤੋਂ ਪਿੱਛੇ ਆ?
ਬਿਲਕੁਲ ਬਿਲਕੁਲ
ਇੰਡੀਆ ਐਡਾ ਗ੍ਰੇਟ ਹੈ ਸਾਡਾ ਤੇ ਸਾਰੇ ਮਦਦ ਹੋ ਗਈ।
ਬਿਲਕੁਲ ਬਿਲਕੁਲ।
ਪਰ ਤੁਹਾਨੂੰ ਇੰਨਾ ਦੱਸ ਦਿੰਨੇ, ਇਹ ਇਸ ਤੋਂ ਬਾਅਦ ਤੁਹਾਨੂੰ ਦੱਸਦਾ ਪੀਸੀਸੀਆਂ ਹੋਰ ਵੀ ਚਾਹੀਦੀਆਂ ਸਾਨੂੰ, ਕੱਲੀ ਇੰਡੀਆ ਦੀ ਨਹੀਂ ਚਾਹੀਦੀ।
ਹਾਂਜੀ
ਜਿਹੜੇ ਜਿਹੜੇ ਬੰਦਾ ਕਿਸੇ ਹੋਰ ਦੇਸ਼ ਦੇ ਵਿੱਚ ਰਿਹਾ ਵਾ ਵਰਕ ਪਰਮਿਟ ਤੇ ਜਾਂ ਸਟੱਡੀ ਬੇਸ ਤੇ, ਉਹਨੂੰ ਉਸ ਦੇਸ਼ ਦੀ ਵੀ ਪੀਸੀਸੀ ਚਾਹੀਦੀ ਹੈ।
ਹਾਂਜੀ। ਬਿਲਕੁਲ ਬਿਲਕੁਲ।
ਸਾਡੇ ਕੋਲ ਜਿਹੜੀ ਅਥਾਰਟੀ ਆ ਉਹ ਮੈਂ ਦੱਸ ਦਿੰਦਾ, ਪੁਰਤਗਾਲ ਦੀ ਵੀ ਆਪਾਂ ਲੈ ਦਾਂਗੇ, ਇਟਾਲੀਆ ਦੀ ਵੀ ਲੈ ਦਾਂਗੇ, ਮਾਲਟਾ ਦੇ ਵੀ ਲੈ ਦਾਂਗੇ, ਬੁਲਗਾਰੀਆ ਦੀ ਵੀ ਪੀਸੀਸੀ ਲੈ ਦਾਂਗੇ। ਇੰਗਲੈਂਡ ਦੀ ਜਿਹੜੀ ਈਮੇਲ ਕੀਤੀ ਗਈ ਹੈ, ਉਹਨਾਂ ਨੇ ਹਜੇ ਸਾਨੂੰ ਜਵਾਬ ਨਹੀਂ ਦਿੱਤਾ, ਪਰ ਇੰਗਲੈਂਡ ਦੀ ਵੀ ਆਪਾਂ ਲੈ ਦਾਂਗੇ। ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਕਰੋਸ਼ੀਆ ਦੀ ਹੈ ਜਿਹੜੀ ਪੀਸੀਸੀ, ਉਹ ਬੜੀ ਟਫ ਮਿਲ ਰਹੀ ਹੈ। ਮਾਲਟਾ ਦੀ ਜਿਹੜੀ ਉਹ ਬਹੁਤ ਸੌਖੇ ਤਰੀਕੇ ਨਾਲ ਮਿਲ ਜਾਂਦੀ ਹੈ। ਰੋਮਾਨੀਆ ਦੀ ਵੀ ਪੀਸੀਸੀ ਲੈ ਦਾਂਗੇ ਤੇ ਲਤਵੀਆ ਦੀ ਪੀਸੀਸੀ ਲੈ ਦਾਂਗੇ।
ਹਾਂਜੀ, ਕਰੋਸ਼ੀਆ ਦੀ ਗੱਲ ਕਰੀਏ, ਆਪਣੇ ਕੰਟੈਕਟ ਮਿਲ ਗਿਆ ਕਰੋਸ਼ੀਆ ਦਾ ਵੀ, ਠੀਕ ਹੈ ਜੀ।
ਜੀ।
ਤੇ ਤੁਹਾਨੂੰ ਤੁਸੀਂ ਯਾਦਵਿੰਦਰ ਸਿੰਘ ਬਰਾੜ ਹੋਣੀ ਹੈ ਜਿਹੜੇ ਫਰਾਂਸ ਤੋਂ ਆ, ਤੁਹਾਨੂੰ ਪਤਾ ਹੀ ਹੈ, ਟਿਕਟੌਕ ਚਲਾਉਂਦੇ ਆ, YouTube ਚਲਾਉਂਦੇ ਆ, ਤੇ ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਕਰੋਸ਼ੀਆ ਦੀ ਪੀਸੀਸੀ ਵਾਸਤੇ। ਤੇ ਬਾਕੀ ਭਾਜੀ ਉਹਨਾਂ ਨੇ ਤੁਹਾਨੂੰ ਸਾਰੀਆਂ ਕੰਟਰੀਆਂ ਦੱਸ ਦਿੱਤੀਆਂ। ਦੁਬਾਰਾ ਜੇਕਰ ਸੁਣਨਾ ਹੈ ਤੇ ਤੁਸੀਂ ਵੀਡੀਓ ਨੂੰ ਰਿਪੀਟ ਕਰਕੇ ਸੁਣ ਲਓ। ਜਿਸ ਜਿਸ ਕੰਟਰੀ ਤੁਹਾਨੂੰ ਪੀਸੀਸੀ ਚਾਹੀਦੀ ਹੈ, ਤੁਸੀਂ ਭਾਜੀ ਦੇ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਸਾਨੂੰ ਮੈਸੇਜ ਕਰ ਸਕਦੇ ਹੋ। ਇੱਕ ਗਰੁੱਪ ਅਸੀਂ ਬਣਾਇਆ ਸੀ, ਗਰੁੱਪ ਦੇ ਵਿੱਚ ਵੀ ਤੁਸੀਂ ਮੈਸੇਜ ਕਰ ਸਕਦੇ ਹੋ ਤੇ ਆਪਣੀ ਜਿਹੜੀ ਪੀਸੀਸੀਆਂ ਅਪਲਾਈ ਕਰ ਸਕਦੇ ਹੋ। ਬਿਲਕੁਲ ਆਰਾਮ ਨਾਲ ਚੱਲਣਾ ਆ, ਦੋ ਮਹੀਨੇ ਹੈਗੇ ਆ ਆਪਣੇ ਕੋਲ ਤੇ ਕੋਈ ਆਪਾਂ ਜਲਦਬਾਜ਼ੀ ਨਹੀਂ ਕਰਨੀ ਹੈਗੀ ਤੇ ਬਿਲਕੁਲ ਠੰਡੇ ਦਿਮਾਗ ਦੇ ਨਾਲ ਚੱਲਣਾ ਆਪਾਂ।
ਬਿਲਕੁਲ
ਅਸੀਂ ਜਿੰਨੇ ਵੀ ਇੱਥੇ ਦੇ ਹੈਗੇ ਆ ਮੈਂਬਰ ਜਿਹੜੇ ਹੈਗੇ ਆ, ਬਾਕੀ ਗੁ- ਗੁਰਦੁਆਰੇ ਦੀ ਪ੍ਰਬੰਧਕ ਕਮੇਟੀਆਂ ਹੈਗੀਆਂ, ਹੋਰ ਜਿੰਨੇ ਵੀਰ ਹੈਗੇ ਆ, ਭਾਈ ਹੁਣੇ ਹੋ ਗਏ, ਭਾਈ ਅਮਰੀਕ ਸਿੰਘ ਹੋ, ਅਮਰਿੰਦਰ ਸਿੰਘ ਭੰ- ਭੰਗੂ ਭਾਈ ਹੁਣੇ ਜਿਹੜੇ, ਉਹ ਵੀ ਲਗਾਤਾਰ Information ਦੇ ਰਹੇ ਆ। ਤੇ ਤੁਸੀਂ ਸਾਰਿਆਂ ਦੇ ਵਿੱਚ ਦੇ ਟੱਚ ਵਿੱਚ ਰਹੋ ਕਿ ਜਿਹੜੀ ਤੁਹਾਨੂੰ ਸਹੀ Information ਜਿਹੜੀ ਅਸੀਂ ਦੇ ਸ- ਦੇ ਸਕੀਏ ਤੇ ਤੁਹਾਨੂੰ ਅਸੀਂ ਗਾਈਡ ਕਰ ਸਕੀਏ। ਵਕੀਲਾਂ ਦੀ ਅਸੀਂ ਅਰੇਂਜ ਕਰ ਰਹੇ ਹਾਂ ਕਿ ਤੁਹਾਨੂੰ ਸਹੀ ਵਕੀਲ ਤੇ ਬਿਲਕੁਲ ਘੱਟ ਰੇਟ ਦੇ ਉੱਤੇ ਜਿਹੜੇ ਤੁਹਾਡੇ ਪੇਪਰ ਅਪਲਾਈ ਹੋ ਜਾਣ।
ਬਿਲਕੁਲ। ਹਾਂਜੀ, ਬਹੁਤ ਬਹੁਤ ਧੰਨਵਾਦ। ਤੇ ਨਾਲ ਦੀ ਗੱਲ ਆਪਾਂ ਗੱਲ ਦੱਸ ਦਿੰਦੇ, ਇਵੈਂਟ ਜਿੱਦਾਂ ਤੁਹਾਨੂੰ ਬਹੁਤ ਕਾਲਾਂ ਆਉਂਦੀਆਂ, ਸਾਰੇ ਜਿੰਨੇ ਵੀ ਆਪਣੇ ਟਿਕਟੋਕਰ ਜਾਂ ਅੱਗੇ ਲੱਗੇ ਆ, ਉਹ ਕਹਿੰਦੇ ਸਾਡੇ ਕੋਲ ਫੋਨ ਨਹੀਂ ਸੁਣੇ ਜਾਂਦੇ।
ਬਿਲਕੁਲ
ਤੇ ਫੋਨ ਹੁਣ ਮੈਂ ਤਾਂ ਇੱਕ ਇੱਕ ਕੱਢਿਆ ਕਿ ਇਵੈਂਟਸ ਕਰੋ ਇੱਕ ਜਗ੍ਹਾ ਤੇ, ਇੱਕ ਜਗ੍ਹਾ ਹਾਲ ਬੁੱਕ ਕਰ ਲੈਂਦੇ, ਜਿਨ੍ਹਾਂ ਨੂੰ ਵੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਵੀ ਇਦਾਂ ਦੀ ਹੈ, ਉੱਥੇ ਲਿਆਓ ਤਾਂ ਅਸੀਂ ਐਮਬੈਸੀ ਲੈ ਕੇ ਆਉਂਦੇ ਆ ਉੱਥੇ।
ਬਿਲਕੁਲ। ਹੁਣ ਅਗਲੇ ਅਗਲੇ ਹਫਤੇ ਆਪਾਂ ਕਰ ਰਹੇ ਹਾਂ ਇਹ ਚੀਜ਼।
ਐਮਬੈਸੀ ਵਾਲਿਆਂ ਨੂੰ ਰਿਕੁਐਸਟ ਕਰਕੇ ਉੱਥੇ ਆਓਗੇ ਉਹ, ਤੇ ਉੱਥੇ ਸਾਰਿਆਂ ਦਾ ਜਿਹੜਾ ਹੱਲ ਹੈ ਆਪਾਂ ਉੱਥੇ ਉੱਥੇ ਟਾਈਮ ਤੇ ਕਰਾਂਗੇ।
ਹਾਂਜੀ, ਬਿਲਕੁਲ
ਬਾਕੀ ਜਿੱਦਾਂ ਤੁਸੀਂ ਗਾਈਡ ਕਰੋਗੇ, ਬਨੀਕ ਭਾਜੀ ਕਰੋਗੇ, ਆਪਾਂ ਕਰਦੇ ਨਾਲ।
ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ, ਹੱਸਦੇ ਰਹੋ, ਵਸਦੇ ਰਹੋ ਜੀ। ਮਿਲਦੇ ਜੀ ਅਗਲੀ ਵੀਡੀਓ ਨਾਲ। Thank you ਸਾਰਿਆਂ ਨੂੰ।